ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਗੋਇੰਦਵਾਲ ਸਾਹਿਬ ਸੰਗਤਾਂ ਨੂੰ ਤਾਰ ਰਹੇ ਨੇ। ਬੜੀਆਂ ਸੰਗਤਾਂ ਆਉਂਦੀਆਂ ਨੇ, ਲਾਹਾ ਲੈਂਦੀਆਂ ਨੇ। ਉੱਥੇ ਭਾਈ ਲੰਗਾਹਾ ਲੰਗ ਮਾਰਦਾ ਸੀ, ਉਹਦੀ ਲੱਤ ਤੇ ਕਹਿ ਦਈਏ ਨਾ ਸਾਬਤ ਨਹੀਂ ਸੀ, ਸਿੱਧੀ ਨਹੀਂ ਸੀ, ਲੰਗ ਮਾਰਦਾ ਸੀ, ਪਰ ਮਨ ਵਿੱਚ ਚਾਅ ਬੜਾ ਸੀ। ਜਿਵੇਂ ਨਾ ਗੋਇੰਦਵਾਲ ਸਾਹਿਬ ਦੇ ਨਾਲ ਨਗਰ ਸੀ, ਜਿਵੇਂ ਇਹ ਇਹਨਾਂ ਨੂੰ ਕਹਿੰਦੇ ਨੇ ਉਹ ਮੰਡੀ ਕੋਲ ਘਰ ਭਾਈ ਸ਼ੇਰ ਸਿੰਘ ਜੀ ਦਾ, ਅਜਮੇਰ ਸਿੰਘ ਜੀ ਜਿਹੜੇ ਸੇਵਾਦਾਰ ਘਰ ਦੇ ਵਿੱਚੋਂ ਸੇਵਾਦਾਰੀ ਮਹਾਰਾਜ ਨੇ ਦਿੱਤੀ ਹੈ। ਇਦਾਂ ਜਾਂਦੇ ਨੇ ਨਾ ਦੂਰੋਂ ਚੱਲ ਕੇ, ਜਦੋਂ ਕੋਈ ਨੇੜਿਓਂ ਨਹੀਂ ਆਉਂਦਾ ਫਿਰ ਲੱਗਦਾ ਵੀ ਇਹਨਾਂ ਦੀ ਪ੍ਰੀਤ ਬਹੁਤ ਮਹਾਰਾਜ ਨੇ ਪੱਕੀ ਕੀਤੀ ਹੈ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਉ। ਕਿਉਂ? ਕਿਉਂਕਿ ਮਹਾਰਾਜ ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਮਹਾਰਾਜ ਦੁੱਖ ਦੂਰ ਕਰ ਦਿਓ। ਜਦੋਂ ਉਹਨੇ ਚੱਲ ਕੇ ਆਉਣਾ, ਫੌੜੀ ਦੇ ਨਾਲ ਤੁਰਦਾ ਸੀ, ਸੋਟੀ ਨਾਲ ਤੁਰਦਾ ਸੀ, ਮਹਾਰਾਜ ਦੇ ਚਰਨਾਂ 'ਚ ਆਉਣਾ, ਮਹਾਰਾਜ ਦੇ ਚਰਨਾਂ 'ਚ ਆ ਕੇ ਨਾ ਤੇ ਦਹੀਂ ਲੈ ਕੇ ਜਾਣਾ ਉਹਨੇ, ਘਰ 'ਚੋਂ ਨਾ ਦੁੱਧ ਲੈ ਜਾਣਾ, ਦਹੀਂ ਲੈ ਜਾਣਾ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਪੰਗਤ ਵਿੱਚ ਪ੍ਰਸਾਦਾ ਛਕ ਰਹੇ ਸੀ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ। ਤੇ ਉਹ ਦਹੀਂ ਜਦੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਥਾਲੀ ਵਿੱਚ ਪਾਈ, ਕਹਿੰਦੇ ਬੜੀ ਸਵਾਦ ਹੈ ਭਾਈ, ਬਹੁਤ ਵਧੀਆ, ਕੌਣ ਬਣਾ ਕੇ ਲਿਆਇਆ? ਕਿਉਂਕਿ ਪ੍ਰੇਮ ਵਾਲੀ ਵਸਤੂ, ਪ੍ਰੇਮ ਵਾਲੀ ਖਾਣ ਵਾਲੀ ਚੀਜ਼ ਚੰਗੀ ਹੁੰਦੀ ਹੈ ਜਿਸ ਵਸਤੂ ਵਿੱਚ ਪ੍ਰੇਮ ਪਾ ਦਈਏ। ਸ੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਮਹਾਂਪੁਰਸ਼ ਨਾਲ ਗਏ ਅਸੀਂ, ਉਹ ਦਾਲ ਵਿੱਚ ਲੂਣ ਬਹੁਤ ਪਾਇਆ ਹੋਇਆ ਉਹਨਾਂ ਨੇ, ਸਾਰਿਆਂ ਨੂੰ ਪਾ ਦਿੱਤੀ, ਉਹਨਾਂ ਨੂੰ ਕੱਲੀ ਦਾਲ, ਸਾਨੂੰ ਹੋਰ ਬਹੁਤ ਕੁਝ ਪਾ ਦਿੱਤਾ। ਮਹਾਂਪੁਰਸ਼ ਨਾ ਪ੍ਰਸਾਦੇ ਛਕੀ ਜਾਂਦੇ ਨੇ, ਕਈ ਛਕ ਗਏ। ਜਦੋਂ ਪ੍ਰੇਮ ਹੋਵੇ ਨਾ, ਗੱਲ ਪ੍ਰੇਮ ਦੀ ਹੈ, ਜਦੋਂ ਪ੍ਰੇਮ ਨਹੀਂ ਹੈਗਾ ਉਦੋਂ ਨਹੀਂ, ਕਈ ਛਕ ਗਏ। ਜਦੋਂ ਅਸੀਂ ਛਕਣ ਲੱਗੇ ਛਕਿਆ ਨਹੀਂ ਗਿਆ, ਕਿਉਂਕਿ ਲੂਣ ਬਹੁਤ ਸੀ। ਮਹਾਂਪੁਰਸ਼ ਕਹਿੰਦੇ ਕਿਉਂ ਨਹੀਂ ਛਕਦੇ? ਅਸੀਂ ਕਿਹਾ ਜੀ ਲੂਣ ਬਹੁਤ ਹੈ। ਕਹਿੰਦੇ ਮੈਨੂੰ ਤੇ ਲੱਗਿਆ ਨਹੀਂ। ਤੁਸੀਂ ਲੂਣ ਨਾਲ ਛਕਣਾ ਹੈ ਕਿ ਪ੍ਰੇਮ ਨਾਲ ਛਕਣਾ ਹੈ? ਕਹਿੰਦੇ ਮੈਂ ਤੇ ਪ੍ਰੇਮ ਨਾਲ ਛਕਿਆ, ਮੈਨੂੰ ਲੱਗਿਆ ਹੀ ਨਹੀਂ। ਤੁਸੀਂ ਪ੍ਰੇਮ ਨਾਲ ਤੁਸੀਂ ਲੂਣ ਦੇਖ ਲਿਆ, ਹੁਣ ਨਹੀਂ ਕਹਿੰਦੇ ਮਿੱਠੀ ਹੋਣੀ, ਹੁਣ ਨਹੀਂ ਬਰਾਬਰਤਾ ਹੋਣੀ, ਚੁਕਾ ਦਿਓ ਜੇ ਨਹੀਂ ਛਕੀ ਜਾਂਦੀ। ਕਹਿੰਦੇ ਮੈਂ ਤੇ ਬਰਾਬਰਤਾ ਰੱਖੀ ਹੈ, ਮੈਂ ਤੇ ਇਹਨਾਂ ਦੇ ਪ੍ਰੇਮ ਨਾਲ ਛਕਿਆ, ਕੋਈ ਗੱਲ ਨਹੀਂ ਵੱਧ ਪੈ ਗਿਆ ਤੇ ਵੱਧ ਹੀ ਹੋਊਗਾ, ਘੱਟ ਤਾਂ ਨਹੀਂ ਰੱਖਿਆ ਕੁਝ। ਮਹਾਂਪੁਰਸ਼ਾਂ ਦੇ ਬਚਨ ਦੀ ਕੋਈ ਨਹੀਂ, ਯਾਦ ਰੱਖਿਓ ਆਉਣ ਵਾਲੇ ਸਮੇਂ ਵਿੱਚ ਤੁਹਾਡੇ 'ਚ ਵਾਧਾ ਹੀ ਹੋਊਗਾ।
ਇਹ ਹੁੰਦੇ ਨੇ ਮਹਾਂਪੁਰਸ਼ਾਂ ਦੇ ਬਚਨ, ਜਿੱਥੇ ਪ੍ਰੇਮ ਹੋਵੇ। ਮਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦਹੀਂ ਲੈ ਕੇ ਆਇਆ ਕਰ ਭਾਈ, ਰੋਜ਼ ਲੈ ਕੇ ਆਇਆ ਕਰ। ਕਿੱਥੇ ਦੂਏ ਪਿੰਡ ਤੋਂ ਦੂਰੋਂ ਚੱਲ ਕੇ ਆਉਣਾ, ਨੇੜੇ ਵਾਲੇ ਨੂੰ ਨਹੀਂ ਕਿਹਾ। ਇਹ ਤੇ ਮਹਾਰਾਜ ਕਹਿੰਦੇ ਭਾਗਾਂ ਵਾਲੇ ਲੈ ਜਾਂਦੇ ਨੇ ਦਾਤਾਂ, ਕਹਿੰਦੇ ਰੋਜ਼ ਲੈ ਕੇ ਆਇਆ ਕਰ। ਤੇ ਕਿਸ ਵੇਲੇ ਲੈ ਕੇ ਆਇਆ ਕਰ? ਜਦੋਂ ਗੁਰੂ ਅਮਰਦਾਸ ਮਹਾਰਾਜ ਪ੍ਰਸਾਦਾ ਛਕਦੇ ਨੇ। ਤੇ ਕਦੋਂ ਛਕਦੇ ਨੇ ਇਹ ਤੇ ਦੇਖਣਾ ਪਊਗਾ ਨਾ, ਇਹ ਤੇ ਪਤਾ ਕਰਨਾ ਪਊਗਾ, ਇਹ ਤੇ ਪਹਿਲਾਂ ਤਿਆਰ ਕਰਨਾ ਪਊਗਾ। ਮੌਕੇ ਦਾ ਪਤਾ ਨਹੀਂ ਕਦੋਂ ਕਦੋਂ ਮੰਗ ਲੈਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਹੁਣ ਉਹਨੇ ਘਰੋਂ ਪਹਿਲਾਂ ਤੁਰ ਪੈਣਾ ਸਦੇਹਾਂ ਵੀ ਕਿਤੇ ਮੇਰੀ ਦਹੀਂ ਆ ਨਾ ਜਿਹੜੀ ਲੰਗਰ ਵਿੱਚ ਬਰਤਨ ਤੋਂ ਰਹਿ ਨਾ ਜਾਵੇ, ਮੈਂ ਜਿਹੜੀ ਦਹੀਂ ਲੈ ਕੇ ਜਾ ਰਿਹਾ ਗੁਰੂ ਅਮਰਦਾਸ ਮਹਾਰਾਜ ਛਕ ਲੈਣ, ਕਿਰਪਾ ਹੋ ਜੇ। ਉਹਨੇ ਜਦੋਂ ਵੀ ਉਹਨੇ ਪਹਿਲਾਂ ਜਾਣਾ, ਨਾਲੇ ਸੰਗਤ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਦੀ, ਨਾਲੇ ਜਦੋਂ ਆਉਣਾ ਨਾ ਉਹ ਆਪਣਾ ਭਾਂਡਾ ਨਾਲ ਰੱਖਣਾ, ਵਰਤਾ ਦੇਣਾ। ਮਹਾਰਾਜ ਨੇ ਰੋਜ਼ ਆਵਾਜ਼ ਮਾਰਨੀ, ਕਹਿੰਦੇ ਲਿਆਓ ਬਈ ਓਏ, ਉਹ ਭਾਈ ਲੰਗਾਹਾ ਜਿਹੜੀ ਦਹੀਂ ਲੈ ਕੇ ਆਇਆ ਰੋਜ਼। ਸਤਿਗੁਰੂ ਜੀ ਸਾਡੀਆਂ ਰਸਤਾਂ ਵਸਤਾਂ ਦੇ ਭੁੱਖੇ ਨਹੀਂ, ਉਹ ਤੇ ਸਤਿਗੁਰ ਨੇ ਭਾਉ ਭਗਤ ਕਾ ਭੂਖਾ, ਉਹਨੂੰ ਵੀ ਭੁੱਖ ਲੱਗਦੀ ਹੈ ਸਾਡੇ ਪ੍ਰੇਮ ਦੀ, ਉਹਨੂੰ ਵੀ ਭੁੱਖ ਲੱਗਦੀ ਹੈ ਜਦੋਂ ਕੋਈ ਸੇਵਾ ਕਰਦਾ ਹੈ, ਉਹਨੂੰ ਵੀ ਭੁੱਖ ਲੱਗਦੀ ਹੈ। ਮੇਰਾ ਕੋਈ ਲਾਇਕ ਗੁਰਸਿੱਖ ਸੰਗਤ ਵਿੱਚ ਬੈਠਾ ਇੰਨਾ ਪ੍ਰੇਮ ਕਰਦਾ ਹੈ, ਖਿੱਚਾਂ ਪੈਂਦੀਆਂ ਨੇ। ਕਹਿੰਦੇ ਮੈਨੂੰ ਵੀ ਰੋਜ਼ ਛਕਿਆ ਕਰਨ, ਰੋਜ਼ ਕਿਹਾ ਕਰਨ ਲਿਆਓ ਜਿਹੜੀ ਦਹੀਂ ਲੈ ਕੇ ਆਇਆ। ਇੱਕ ਦਿਨ ਕੀ ਹੋਇਆ, ਉਹ ਰਸਤੇ 'ਚ ਤੁਰਿਆ ਜਾਂਦਾ, ਕੋਈ ਪਿੰਡ ਦਾ ਚੌਧਰੀ ਹੁੰਦੇ ਬਹੁਤ ਨੇ, ਉਹ ਕਹਿੰਦੇ ਰੋਜ਼ ਇਹ ਤੁਰਿਆ ਰਹਿਣਾ ਉਹ ਗੁਰੂ ਕੋਲ। ਕਹਿੰਦੇ ਰੋਜ਼ ਇਹ ਤੁਰਿਆ ਰਹਿਣਾ, ਤੈਨੂੰ ਕੁਝ ਮਿਲਿਆ ਵੀ ਹੈ? ਕਹਿੰਦੇ ਮੈਂ ਮੈਂ ਮੂਰਖ ਕੀ ਕੇਤਕ ਬਾਤ ਹੈ, ਹਮ ਮੂਰਖ ਮੁਗਧ ਸਰਣਾਗਤੀ ਮਿਲ ਗੋਬਿੰਦ ਰੰਗਾ ਰਾਮ ਰਾਜੇ। ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ। ਕਹਿੰਦੇ ਉਹ ਗੁਰੂ ਤੋਂ ਕੁਝ ਮੰਗ ਲਿਆ ਕਰ, ਤੇ ਮੰਗਿਆ ਵੀ ਹੈ? ਕਹਿੰਦੇ ਮੈਂ ਤੇ ਮੂਰਖ ਹਾਂ, ਮੈਨੂੰ ਤੇ ਪਤਾ ਹੀ ਨਹੀਂ ਵੀ ਮੰਗਣਾ ਵੀ ਹੁੰਦਾ। ਕਹਿੰਦੇ ਤੈਨੂੰ ਕੁਝ ਪ੍ਰਾਪਤੀ ਵੀ ਹੋਈ ਹੈ? ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਕੀ ਪ੍ਰਾਪਤੀ ਹੁੰਦੀ ਹੈ। ਤੇ ਉਹਨੇ ਫੌੜੀ ਖੋਲੀ, ਕਹਿੰਦੇ ਮੈਨੂੰ ਮੇਰੇ ਗੁਰੂ ਤੇ ਵਿਸ਼ਵਾਸ ਬਹੁਤ ਹੈ, ਝੋਲੀਆਂ ਭਰ ਦੇਣਗੇ, ਮੇਰੀ ਦਹੀਂ ਛਕਦੇ ਨੇ, ਮੈਨੂੰ ਬੁਲਾਉਂਦੇ ਨੇ ਵੀ ਭਾਈ ਲੰਗਾਹਾ ਲੈ ਕੇ ਆਇਆ ਕਿ ਨਹੀਂ, ਇੰਨਾ ਪਿਆਰ ਕਰਦੇ ਨੇ। ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਕੀ ਮੰਗੀਦਾ। ਕਹਿੰਦੇ ਲੈ ਫਿਰ ਅੱਜ ਨਹੀਂ ਤੇਰੀ ਦਹੀਂ ਉੱਥੇ ਜਾਂਦੀ।
ਫੌੜੀ ਖੋਲੀ, ਸੋਟੀ ਖੋਲੀ, ਮਿੰਨਤਾਂ ਕਰਦਾ। ਉਹ ਕਹਿੰਦਾ ਫੌੜੀ ਦੇ ਦੇ, ਮੈਂ ਤੁਰ ਕੇ ਜਾਣਾ, ਮੈਨੂੰ ਸਤਿਗੁਰੂ ਜੀ ਉਡੀਕਦੇ ਹੋਣਗੇ, ਮੈਂ ਸੰਗਤ ਵਿੱਚ ਜਾਣਾ, ਮੈਂ ਸੰਗਤ ਕਰਨੀ ਹੈ। ਕਹਿੰਦੇ ਜੇ ਤੇਰਾ ਗੁਰੂ ਹੋਊਗਾ ਤੇ ਆਪੇ ਬੁਲਾ ਲੂਗਾ, ਤੈਨੂੰ ਆਪੇ ਬੁਲਾ ਲੂਗਾ। ਉਧਰ ਸਮਾਂ ਹੋ ਗਿਆ, ਉਧਰ ਸਮਾਂ ਹੋ ਗਿਆ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਸਾਦਾ ਛਕਣਾ ਸੀ, ਉਧਰ ਉਹ ਹੰਕਾਰੀ ਬੰਦੇ ਨੇ ਭਾਈ ਲੰਗਾਹੇ ਦੀ ਡੰਗੋਰੀ ਖੋਲੀ, ਤੁਰਿਆ ਨਹੀਂ ਜਾਂਦਾ। ਹੁਣ ਬੇਨਤੀ ਕਰਦਾ, ਮਹਾਰਾਜ ਸੱਚੇ ਪਾਤਸ਼ਾਹ, ਲੱਗਦਾ ਹੈ ਅੱਜ ਦਹੀਂ ਮੈਥੋਂ ਪਹੁੰਚਿਆ ਨਹੀਂ ਜਾਣਾ, ਮਹਾਰਾਜ ਛਕੀ ਨਹੀਂ ਜਾਣੀ, ਨਿਤਨੇਮ ਵਿੱਚ ਤੇਰੇ ਪਿਆਰ ਵਿੱਚ ਫਰਕ ਪੈ ਜਾਣਾ ਹੈ। ਉਹ ਜਦੋਂ ਗੁਰੂ ਦੇ ਪਿਆਰ ਵਿੱਚ ਫਰਕ ਪੈ ਗਿਆ, ਦੁਨੀਆ ਦੇ ਨਾਲ ਨਿਭਣੀ ਨਹੀਂ ਪਾਈ। ਜਿਸ ਦਾ ਗੁਰੂ ਨਾਲ ਨਹੀਂ ਪਿਆਰ ਬਣਿਆ, ਗੁਰੂ ਨਾਲ ਫਰਕ ਹੈ, ਉਹਦੀ ਨਿਭਣੀ ਨਹੀਂ। ਕਿਉਂਕਿ ਬੇਨਤੀ ਕਰੀਏ ਨਾ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੋ ਸਤਿਗੁਰੂ ਜੀ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਉਹ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ,
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ,
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਮੈਂ ਗਰੀਬ ਸੱਚ ਟੇਕ ਹੈ ਤਾਂ ਗਰੀਬ, ਪਰ ਉੱਚੀ ਪਿਆਰ ਉੱਚਾ ਰੱਖਿਆ ਦੁਨੀਆ ਨਾਲੋਂ, ਤੇਰੇ ਨਾਲ ਬਣਾਇਆ। ਮਹਾਰਾਜ ਦੁਨੀਆ ਗਰੀਬ ਨਾਲ ਬਣਾਉਂਦੀ ਨਹੀਂ, ਪਰ ਤੇਰੇ ਨਾਲ ਤਾਂ ਬਣਾਈ ਹੈ, ਤੂੰ ਗਰੀਬਾਂ ਨਾਲ ਬਣਾਉਣਾ ਹੈ। ਮੈਂ ਗਰੀਬ ਸੱਚ ਟੇਕ, ਸੱਚੀ ਟੇਕ ਤੇਰੇ ਤੇ ਰੱਖੀ ਹੈ।
ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ, ਤੇਰੇ ਦਰਸ਼ਨ ਕਰਨ ਨਾਲ, ਤੇਰੇ ਨਾਲ ਪਿਆਰ ਪਾਉਣ ਨਾਲ ਮੈਨੂੰ ਲੱਗਦਾ ਵੀ ਸਤਿਗੁਰੂ ਜੀ ਮੇਰਾ ਵੀ ਕੋਈ ਹੈਗਾ। ਇਦਾਂ ਉਹ ਮਨ ਵਿੱਚ ਵਿਚਾਰ ਕਰਦਾ, ਪ੍ਰੀਤ ਚੱਲ ਰਹੀ ਹੈ। ਤੇ ਉਧਰ ਸਤਿਗੁਰੂ ਜੀ ਕਹਿੰਦੇ ਲਿਆਓ ਵੀ ਪ੍ਰਸ਼ਾਦਾ। ਕਹਿੰਦੇ ਭਾਈ ਲੰਗਾਹਾ ਆਇਆ ਨਹੀਂ ਅੱਜ? ਨਹੀਂ ਮਹਾਰਾਜ ਆਇਆ ਨਹੀਂ। ਕਿਉਂ ਨਹੀਂ ਆਇਆ? ਕਹਿੰਦੇ ਕੋਈ ਨਹੀਂ ਆ ਜਾਊਗਾ, ਫੇਰ ਛਕਦੇ ਆ। ਮਹਾਰਾਜ ਨੇ ਪ੍ਰਸ਼ਾਦਾ ਨਹੀਂ ਛਕਿਆ ਭਾਈ। ਕਹਿੰਦੇ ਛਕ ਲੈਨੇ ਆ ਭਾਈ, ਆ ਜਾਣ ਦਿਓ। ਉਧਰ ਉਹ ਉਹ ਮਿੰਨਤਾਂ ਕਰਦੇ ਮੇਰੀ ਸੋਟੀ ਦੇ ਦਿਓ, ਮੈਂ ਤੁਰ ਕੇ ਗੁਰੂ ਕੋਲ ਜਾਣਾ ਹੈ। ਏਦਾਂ ਜਦੋਂ ਗੁਰੂ ਕੋਲ ਜਾਣ ਜਾਣਾ ਹੋਵੇ ਨਾ, ਬੜੀਆਂ ਅੜਚਨਾਂ ਆਉਂਦੀਆਂ ਨੇ, ਸੌਖਾ ਨਹੀਂ ਭਾਈ ਗੁਰੂ ਕੋਲ ਆਉਣਾ, ਸੌਖਾ ਨਹੀਂ ਗੁਰੂ ਦੀ ਪ੍ਰੀਤ ਨਿਭਾਉਣੀ, ਸੌਖਾ ਨਹੀਂ ਗੁਰੂ ਵਾਲਾ ਬਣਨਾ, ਔਖਾ ਹੈ ਭਾਈ। ਆਖਣ ਔਖਾ, ਸਭ ਤੋਂ ਔਖਾ ਹੈ ਨਾਮ ਜਪਣਾ, ਸੌਖਾ ਨਹੀਂ ਹੈਗਾ ਮਹਾਰਾਜ ਕਹਿੰਦੇ। ਕਿਉਂਕਿ ਇੱਥੇ ਕਿਉਂ ਨਹੀਂ ਸੌਖਾ? ਅਸੀਂ ਝੂਠ ਵਿੱਚ ਰਹਿੰਦੇ ਹਾਂ, ਇਹ ਅਸੀਂ ਝੂਠ ਵਿੱਚ ਆ ਤੇ ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲੇ। ਉੱਥੇ ਸੱਚਿਆਂ ਨੂੰ ਵੱਖ ਰੱਖਿਆ ਜਾਂਦਾ, ਸੱਚਿਆਂ ਨੂੰ ਵੱਖਰਾ ਕੱਢਿਆ ਜਾਂਦਾ। ਇਸ ਕਰਕੇ ਤਾਂ ਕਿਤੇ ਪ੍ਰੀਤ ਨਿਭਾਉਣੀ ਔਖੀ ਹੈ। ਹੁਣ ਉਹਨੇ ਸੋਟੀ ਫੜਾਈ, ਬਹੁਤ ਦੇਰ ਹੋ ਗਈ, ਕਹਿੰਦੇ ਹੁਣ ਤੇ ਛਕ ਲਈ ਹੋਊ। ਤੂੰ ਕਹਿੰਦਾ ਗੁਰੂ ਜੀ ਮੇਰੇ ਮੈਨੂੰ ਉਡੀਕ ਕੇ ਛਕਦੇ ਨੇ, ਹੁਣ ਤੇ ਕਹਿੰਦੇ ਦੁਪਹਿਰ ਹੋਣ ਵਾਲੀ ਹੈ, ਹੁਣ ਤੇ ਛਕ ਲਿਆ। ਹੁਣ ਇੰਨੇ ਲੈ ਕੇ ਸੋਟੀ ਪਿਆਰ ਨਾਲ ਭੱਜਿਆ ਜਾਂਦਾ। ਇੱਕ ਵਾਰੀ ਡਿੱਗ ਵੀ ਗਿਆ, ਕੱਪੜੇ ਲਿਬੜ ਗਏ, ਦਹੀਂ ਨਹੀਂ ਡੁੱਲਣ ਦਿੱਤੀ, ਪਿਆਰ 'ਚ ਘਾਟਾ ਨਹੀਂ ਪੈਣ ਦਿੱਤਾ। ਆਪਾਂ ਜਦੋਂ ਵੀ ਪਿਆਰ 'ਚ ਘਾਟਾ ਨਾ ਪਵੇ, ਜਦੋਂ ਗੁਰੂ ਕਿਰਪਾ ਕਰਦੇ ਹੋਰ ਵਧਾਈਏ, ਹੋਰ ਵਧਾਈਏ, ਜਿਉਂ-ਜਿਉਂ ਉਹ ਵਧਾਈਏ ਤਿਉਂ-ਤਿਉਂ ਹਰ ਸਿਉ ਰੰਗ ਵੱਧਦਾ ਕਿਵੇਂ ਹੈ? ਉਹ ਗੁਰੂ ਦੇ ਪਿਆਰਿਆਂ ਨਾਲ ਪਿਆਰ ਕਰਨਾ, ਸਤਿਕਾਰ ਕਰਨਾ ਵਧਾ ਦਈਏ ਗੁਰੂ ਦੇ ਪਿਆਰਿਆਂ ਨਾਲ। ਕਿਉਂ? ਕਿਉਂਕਿ ਮਹਾਰਾਜ ਕਹਿੰਦੇ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉਂ ਜਿਉਂ ਉਹ ਵਧਾਈਏ ਤਿਉਂ ਤਿਉਂ ਹਰ ਸਿਉ ਰੰਗ। ਰੱਬ ਦੇ ਪਿਆਰਿਆਂ ਨੂੰ ਸਤਿਕਾਰ ਦਈਏ ਪਿਆਰੇ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਉਡੀਕਦੇ ਨੇ, ਕਹਿੰਦੇ ਆਉਣ ਦੋ ਫੇਰ ਛਕਾਂਗੇ। ਤੇ ਭਾਈ ਲੰਗਾਹਾ ਭੱਜਿਆ, ਬਾਹੂ ਦਾਹੀ ਉਹ ਦੂਰ ਦੇਖਿਆ, ਕਹਿੰਦੇ ਮਹਾਰਾਜ ਆਉਂਦਾ ਹੈ ਜਿਹਨੂੰ ਤੁਸੀਂ ਉਡੀਕਦੇ ਹੋ। ਉਡੀਕਦੇ ਨੇ ਮਹਾਰਾਜ।
ਸਤਿਗੁਰੂ ਜੀ ਸਾਨੂੰ ਉਡੀਕਦੇ ਨੇ, ਅਸੀਂ ਉਡੀਕੀਏ ਭਾਵੇਂ ਨਾ ਉਡੀਕੀਏ, ਅਸੀਂ ਪਿਆਰ ਨਿਭਾਈਏ ਨਾ ਨਿਭਾਈਏ, ਗੁਰੂ ਜੀ ਨਿਭਾਉਂਦੇ ਨੇ। ਆ ਵਿਦੇਸ਼ਾਂ ਵਿੱਚੋਂ ਬੱਚੇ ਆਏ ਨੇ, ਪ੍ਰੀਤ ਸੀ ਵੀ ਇਕੱਠੇ ਆ ਗਏ ਹਾਂ ਤੇ ਸ਼ੁਕਰਾਨਾ ਕਰ ਦਈਏ, ਅੱਗੇ ਮਹਾਰਾਜ ਆਪੇ ਕਿਰਪਾ ਕਰਨਗੇ। ਜੋ ਘਾਟ ਹੈ ਪ੍ਰਮਾਤਮਾ ਨੂੰ ਪਤਾ ਤੇ ਪੂਰੀ ਕਰ ਦੇਣੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ ਗਿਆ, ਕਹਿੰਦੇ ਹਾਂ ਨੇੜੇ ਆ ਗਿਆ ਲੰਗਾਹੇ, ਕਹਿੰਦੇ ਬਹੁਤ ਦੇਰ ਕਰਤੀ। ਕਹਿੰਦੇ ਆ ਕੀ ਹੋਇਆ, ਲਿਬੜਿਆ ਪਿਆ। ਝਾੜਦੇ ਨੇ ਸਾਡੀ ਗਰਦ ਜੀ ਨਾ, ਵੀ ਇਹ ਤੇ ਲਿਬੜੇ ਹੋਏ ਆ ਅਸੀਂ, ਸਾਡੀ ਮੱਤ ਜਿਹੜੀ ਆ ਨਾ ਮੈਲੀ ਹੋਈ ਪਈ ਹੈ। ਮਹਾਰਾਜ ਦੇਖਦੇ ਨੇ, ਧੋ ਦਿੰਦੇ ਨੇ। ਕਹਿੰਦੇ ਲਿਬੜਿਆ ਪਿਆ, ਹਾਂ ਮਹਾਰਾਜ ਡਿੱਗ ਗਿਆ ਸੀ, ਡਿੱਗਿਆ ਸੀ, ਕਿਸੇ ਨੇ ਸੁੱਟ ਦਿੱਤਾ, ਮਹਾਰਾਜ ਤੇਰੇ ਚਰਨਾਂ 'ਚ ਡਿੱਗਿਆ। ਜਿਵੇਂ ਗੁਰੂ ਅਮਰਦਾਸ ਮਹਾਰਾਜ ਡਿੱਗੇ ਸੀ ਨਾ, ਇਦਾਂ ਕਹਿੰਦੇ ਤੂੰ ਵੀ ਡਿੱਗਿਆ ਲੱਗਦਾ। ਹਾਂ ਮਹਾਰਾਜ ਤੇਰੇ ਚਰਨਾਂ 'ਚ ਡਿੱਗਿਆ। ਹੁਣ ਕਿਰਪਾ ਕਰਿਓ, ਚਰਨਾਂ ਨਾਲ ਜੋੜ ਕੇ ਰੱਖਿਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕੋਈ ਮਿਲਿਆ ਸੀ, ਤੁਸੀਂ ਜਾਣਦੇ ਹੋ ਮਹਾਰਾਜ। ਕਹਿੰਦੇ ਦੱਸ ਫਿਰ। ਕਹਿੰਦੇ ਮਹਾਰਾਜ ਇੱਕ ਚੌਧਰੀ ਮਿਲਿਆ ਸੀ, ਆਕੜ ਖਾਨ ਮਿਲਿਆ ਸੀ, ਹੰਕਾਰੀ ਮਿਲਿਆ ਸੀ। ਮੈਨੂੰ ਕਹਿੰਦਾ ਜੇ ਤੇਰੇ ਗੁਰੂ ਤੋਂ ਕੁਝ ਪ੍ਰਾਪਤੀ ਤਾਂ ਹੋਈ ਨਹੀਂ, ਤੇਰੀ ਲੱਤ ਤੇ ਸਿੱਧੀ ਨਹੀਂ ਹੋਈ। ਉਹ ਤੇਰੇ ਗੁਰੂ 'ਚ ਕੁਝ ਨਹੀਂ। ਕਹਿੰਦੇ ਲੱਤ ਨਹੀਂ ਸਿੱਧੀ ਹੋਈ, ਕਹਿੰਦੇ ਕਰ ਦਈਏ ਫਿਰ ਸਿੱਧੀ। ਮਹਾਰਾਜ ਕਹਿੰਦੇ ਏਦਾਂ ਪੁੱਠੀਆਂ ਸਿੱਧੀਆਂ ਕਰਦੇ ਨੇ ਮੇਰੇ ਸਤਿਗੁਰ ਮਹਾਰਾਜ। ਕਹਿੰਦੇ ਕਰ ਦਈਏ ਸਿੱਧੀ, ਜਾ ਸ਼ਾਹ ਹੁਸੈਨ ਕੋਲ ਚਲਿਆ ਜਾ, ਵੈਦਖਾਨਾ ਬਣਾਇਆ ਸੀ। ਦੇਖੋ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਗੁਰਸਿੱਖਾਂ ਨੂੰ ਵਡਿਆਈਆਂ ਦਿੰਦੇ ਨੇ। ਕਹਿੰਦੇ ਜਾ ਉਹਦੇ ਕੋਲ ਜਾ, ਕਹਿ ਗੁਰੂ ਨੇ ਭੇਜਿਆ, ਮੇਰੀ ਲੱਤ ਸਿੱਧੀ ਕਰ ਦੇ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਭੇਜਿਆ ਸੀ, ਉਹਨੇ ਮੋੜਿਆ ਨਹੀਂ ਹੁਕਮ, ਪ੍ਰਸਾਦਾ ਛਕਾ ਕੇ ਸ਼ਾਹ ਹੁਸੈਨ ਕੋਲੇ ਗਿਆ। ਉਹਨੂੰ ਜਾ ਕੇ ਕਹਿਣ ਲੱਗਿਆ ਸ਼ਾਹ ਹੁਸੈਨ ਨੂੰ, ਵੈਦਖਾਨੇ ਵਿੱਚ ਦਵਾਈਆਂ ਦੀ ਪਰਖ ਸੀ। ਕਹਿੰਦੇ ਮਹਾਰਾਜ ਨੇ ਭੇਜਿਆ, ਮੇਰੀ ਲੱਤ ਸਿੱਧੀ ਕਰ ਦੇ। ਉਹਨੇ ਦੇਖਿਆ ਕਮਾਲ ਦੀ ਗੱਲ ਹੈ, ਮੈਂ ਕਿਵੇਂ ਕਰ ਸਕਦਾ ਸਿੱਧੀ? ਸਿੱਧੀ ਲੱਤ ਕਰਨ ਵਾਲੇ ਤੇ ਗੁਰੂ ਅਮਰਦਾਸ ਆਪ ਨੇ। ਕਹਿੰਦੇ ਵਗ ਜਾ ਇੱਥੋਂ। ਕਹਿੰਦੇ ਜਦੋਂ ਮੈਨੂੰ ਗੁਰੂ ਨੇ ਭੇਜਿਆ ਮੇਰੀ ਲੱਤ ਸਿੱਧੀ ਕਰ ਦੇ। ਕਹਿੰਦੇ ਲਿਆ ਕਰਾਂ, ਉਰੇ ਫੜਾ ਕੇ ਡੰਡਾ। ਕਹਿੰਦੇ ਦੋ ਮਾਰੀਆਂ ਲੱਤਾਂ ਤੇ। ਹੁਣ ਜਦੋਂ ਮਾਰ ਪੈਂਦੀ ਹੈ ਕਿਸੇ ਤੇ ਬੰਦਾ ਭੱਜਦਾ। ਹੁਣ ਜਦੋਂ ਦੋ ਲੱਤਾਂ ਤੇ ਮਾਰੀਆਂ ਨਾ ਸੋਟੀਆਂ, ਕਹਿੰਦੇ ਲਿਆ ਮੈਂ ਕਰਦਾ ਤੇਰੀ ਲੱਤ ਸਿੱਧੀ। ਭੱਜਿਆ ਹੁਣ ਮਗਰ ਸ਼ਾਹ ਹੁਸੈਨ ਉਹ ਭੱਜਿਆ। ਕਿੱਥੇ ਆ ਗਏ ਨੇ? ਧੰਨ ਗੁਰੂ ਅਮਰਦਾਸ ਮਹਾਰਾਜ ਬੈਠੇ ਹੱਸਦੇ ਸੀ, ਉੱਥੇ ਆ ਗਏ, ਭੱਜੇ ਹੀ ਆਇਆ।
ਉਹ ਕਹਿੰਦੇ ਭਾਈ ਲੰਗਾਹਿਆ ਭੱਜਿਆ ਆਉਣਾ ਹੈ? ਕਹਿੰਦੇ ਹਾਂ ਮਹਾਰਾਜ। ਕਿਉਂ? ਕਹਿੰਦੇ ਆ ਮਹਾਰਾਜ ਤੁਸੀਂ ਭੇਜਿਆ ਸੀ ਮੇਰੀ ਲੱਤ ਸਿੱਧੀ ਹੋ ਜੇ, ਕਹਿੰਦੇ ਇਹ ਤੇ ਮੈਨੂੰ ਕੁੱਟਣ ਪੈ ਗਿਆ। ਕਹਿੰਦੇ ਫਿਰ ਭੱਜਿਆ ਕਿਵੇਂ ਆਉਣਾ, ਲੱਤ ਵੱਲ ਦੇਖ। ਹੁਣ ਜਦੋਂ ਲੱਤ ਵੱਲ ਦੇਖਦਾ, ਕਹਿੰਦੇ ਭੱਜਿਆ ਜਾਂਦਾ ਸੀ ਪੈਂਦਾ ਨਹੀਂ, ਹੁਣ ਲੱਤ ਵੱਲ ਦੇਖਿਆ ਸਿੱਧੀ ਹੋਈ ਪਈ ਹੈ। ਕਹਿੰਦੇ ਭੱਜ ਕਿਵੇਂ ਆਇਆ ਤੂੰ? ਹੁਣ ਦੇਖਦਾ ਵੀ ਹਾਂ ਮੈਂ ਤੇ ਭੱਜਿਆ ਆਇਆ, ਮੇਰੇ ਤੋਂ ਤੇ ਤੁਰਿਆ ਮਸਿਆ ਜਾਂਦਾ ਸੀ। ਉਹ ਜਿਹੜਾ ਗੁਰੂ ਵੱਲ ਆਉਂਦਾ ਤੇ ਐ ਮਹਾਰਾਜ ਸਤਿਗੁਰੂ ਜੀ ਸਿੱਧੇ ਕਰ ਦਿੰਦੇ ਨੇ, ਕਿਉਂਕਿ ਮਹਾਰਾਜ ਕਹਿੰਦੇ ਨੇ ਉਹ ਮਨਾ ਗੁਰਾਂ ਦੇ ਦੁਆਰੇ ਦਾ ਫਕੀਰ ਬਣ ਜਾ, ਮਨਾ ਗੁਰਾਂ ਦੇ ਦੁਆਰੇ ਦਾ ਫਕੀਰ ਬਣ ਜਾ।
ਗੁਰਾਂ ਦੇ ਦਵਾਰੇ ਦਾ ਫਕੀਰ ਬਣ ਜਾ, ਗੁਰਾਂ ਦੇ ਦਵਾਰੇ ਦਾ ਫਕੀਰ ਬਣ ਜਾ।
ਜੀ ਮਨਾ ਗੁਰਾਂ ਦੇ ਦਵਾਰੇ ਦਾ ਫਕੀਰ ਬਣ ਜਾ, ਗੁਰਾਂ ਦੇ ਦਵਾਰੇ ਦਾ ਫਕੀਰ ਬਣ ਜਾ।
ਉਹ ਬਲ ਵਿੰਗ ਕੱਢ ਸਿੱਧਾ ਵਾਂਗ ਤੀਰ ਬਣ ਜਾ, ਬਲ ਵਿੰਗ ਕੱਢ ਸਿੱਧਾ ਵਾਂਗ ਉਹ ਤੀਰ ਬਣ ਜਾ।
ਵਲ ਵਿੰਗ ਕੱਢ ਸਿੱਧਾ ਵਾਂਗ ਤੀਰ ਬਣ ਜਾ, ਵਿੰਗ ਕੱਢ ਸਿੱਧਾ
ਵਾਂਗ ਤੀਰ ਬਣ ਜਾ।
ਵਲ ਵਿੰਗ ਕੱਢ ਸਿੱਧਾ ਵਾਂਗ ਤੀਰ ਬਣ ਜਾ, ਵਿੰਗ ਕੱਢ ਸਿੱਧਾ ਵਾਂਗ ਤੀਰ ਬਣ ਜਾ।
ਓ ਮਨਾ ਗੁਰਾਂ ਦੇ ਦੁਆਰੇ ਦਾ ਫਕੀਰ ਬਣ ਜਾ, ਮਨਾ ਗੁਰਾਂ ਦੇ ਦੁਆਰੇ ਦਾ ਫਕੀਰ ਬਣ ਜਾ।
ਮਨਾ ਗੁਰਾਂ ਦੇ ਦਵਾਰੇ ਦਾ ਫਕੀਰ ਬਣ ਜਾ, ਗੁਰਾਂ ਦੇ ਦਵਾਰੇ ਦਾ
ਫਕੀਰ ਬਣ ਜਾ।
ਇਉਂ ਕਰਕੇ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸਾਹਾਂ ਪਾਤਸ਼ਾਹ ਹੋ, ਨਿਹਚਲ ਚੌਰ ਸਤ ਵੱਡਾ ਦਰਬਾਰ ਹੈ ਤੇਰਾ, ਅਤ ਉੱਚਾ ਤਾਂ ਕਾ ਦਰਬਾਰਾ ਅੰਤ ਨਹੀਂ ਕਿਛ ਪਾਰਾ ਵਾਰਾ। ਮਹਾਰਾਜ ਮੇਰੇ ਗਰੀਬ ਤੇ ਕਿਰਪਾ ਕੀਤੀ ਹੈ, ਆ ਲੱਤ ਸਿੱਧੀ ਹੋ ਗਈ, ਜਾ ਕਹਿ ਦੇ ਉਹਨੂੰ ਵੀ ਉਹ ਤੇ ਵੱਡਿਆਂ ਵੱਡਿਆਂ ਦੇ ਵਿੰਗ ਕੱਢ ਦਿੰਦਾ ਹੈ, ਉਹ ਤੇ ਹੰਕਾਰੀਆਂ ਦੇ ਹੰਕਾਰ ਤੋੜ ਦਿੰਦਾ। ਜਾਂਦਾ ਹੋਇਆ ਮਿਲ ਕੇ ਜਾਈਂ, ਗੁਰੂ ਅਮਰਦਾਸ ਮਹਾਰਾਜ ਕਹਿੰਦੇ।
ਹੁਣ ਜਦੋਂ ਸਿੱਧਾ ਤੁਰਿਆ ਜਾਂਦਾ ਹੈ, ਭਾਈ ਲੰਗਾਹਾ ਕਹਿੰਦੇ ਸੇਵਾ ਨਹੀਂ ਛੱਡਣੀ, ਤੂੰ ਦਹੀਂ ਜ਼ਰੂਰ ਲੈ ਕੇ ਆਈ, ਤੇਰੀ ਲੱਤ ਸਿੱਧੀ ਹੋ ਗਈ। ਕਹਿਦੀ ਉਹਨੂੰ, ਉਹ ਉਹ ਚੌਂਕ 'ਚ ਬੈਠਾ ਹੈ, ਜਾ ਕੇ ਕਹਿੰਦਾ ਉਹ ਦੇਖ ਓਏ ਚੌਧਰੀ ਆ, ਤੂੰ ਕਹਿੰਦਾ ਸੀ ਗੁਰੂ ਕੋਲੋਂ ਕੀ ਮਿਲਿਆ, ਦੁਨੀਆ ਦੇ ਲੋਕ ਇਹ ਕੰਮ ਨਹੀਂ ਕਰ ਸਕਦੇ, ਮੇਰੀ ਲੱਤ ਸਿੱਧੀ ਕਰਤੀ। ਹੁਣ ਦੇਖਦਾ ਸੱਚਮੁੱਚ ਤੂੰ ਕਹਿੰਦਾ ਸੀ ਤੇਰੇ ਗੁਰੂ ਤੋਂ ਕੁਝ ਨਹੀਂ ਮਿਲਿਆ, ਆਹ ਦੇਖ ਮੇਰੀ ਲੱਤ ਸਿੱਧੀ ਕਰ ਦਿੱਤੀ। ਹੰਕਾਰੀ ਦਾ ਹੰਕਾਰ ਢਹਿ ਗਿਆ, ਅੱਖਾਂ ਨੀਵੀਆਂ ਹੋ ਗਈਆਂ, ਕਿਉਂਕਿ ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਜੋ ਗੁਰੂ ਦਾਤ ਦਿੰਦਾ ਹੈ ਉਹ ਦੁਨੀਆ ਕੋਲ ਹੈ ਨਹੀਂ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਨਜ਼ਰ ਹੁੰਦੀ ਹੈ ਨਾ, ਉਦੋਂ ਤੇ ਮਹਾਰਾਜ ਕਹਿੰਦੇ ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਕਹਿੰਦੇ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਕੋਈ ਚੀਜ਼ ਆਕਾਸ਼ ਤੇ ਚੜੀ ਹੋਵੇ ਕਦੋਂ ਡਿੱਗਦੀ ਹੈ? ਜਦੋਂ ਉਹਦੇ ਵਿੱਚ ਜਹਾਜ਼ ਕਿਉਂ ਡਿੱਗਦਾ? ਨਹੀਂ ਤੇ ਉਤਾਰਿਆ ਜਾਂਦਾ ਹੈ। ਇੱਕ ਡਿੱਗ ਜਾਂਦਾ ਹੈ ਕਦੋਂ? ਜਦੋਂ ਉਹਦੇ ਵਿੱਚ ਖਰਾਬੀ ਹੋਵੇ। ਉਹ ਜਦੋਂ ਆਪਾਂ ਨੂੰ ਕੁਝ ਦਾਤਾਂ ਮਿਲਣ, ਉਦੋਂ ਫਿਰ ਮਨ ਵਿੱਚ ਖਰਾਬੀ ਨਾ ਹੋਵੇ। ਜਿੰਨੀਆਂ ਉਚਾਈਆਂ ਤੇ ਜਿੰਨੀਆਂ ਮੰਜ਼ਲਾਂ ਤੇ ਆਪਾਂ ਉਚਾਈ ਜਾਈਏ ਨਾ, ਉਹਨਾਂ ਸਤਿਕਾਰ ਕਰੀਏ, ਪਰ ਆਪਾਂ ਘੱਟ ਘੱਟ ਕਰ ਦਿੰਦੇ ਹਾਂ। ਤੇ ਭਾਈ ਲੰਗਾਹੇ ਨੇ ਹੁਣ ਨਿਤਨੇਮ ਬਣਾ ਲਿਆ, ਰੋਜ਼ ਜਾਣਾ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਲੈ ਕੇ ਆਵੇਂਗਾ ਦਹੀਂ, ਮੈਂ ਉਹਦੀ ਰੋਟੀ ਖਾਣੀ ਆ, ਪ੍ਰਸਾਦਾ ਛਕਣਾ ਛਕਣਾ ਨਹੀਂ। ਮਹਾਰਾਜ ਦੂਸਰੇ ਪਿੰਡ ਚਲੇ ਗਏ। ਕਹਿੰਦੇ ਮਹਾਰਾਜ ਕਿੱਥੇ ਨੇ? ਕਹਿੰਦੇ ਉੱਥੇ ਤੈਨੂੰ ਉਡੀਕ ਕੇ ਚਲੇ ਗਏ। ਕਹਿੰਦੇ ਟਾਈਮ ਤੇ ਪੂਰਾ ਹੋਇਆ। ਭਾਈ ਲੰਗਾਹਾ ਜਿਉਂ ਭੱਜਿਆ ਉਸ ਪਿੰਡ ਗਿਆ ਜਿੱਥੇ ਮਹਾਰਾਜ ਗਏ ਸੀ। ਉਹ ਕਹਿੰਦੇ ਹੁਣੇ ਗਏ ਨੇ। ਦੇਖੋ ਪਿਆਰ ਦੇਖਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਇਹ ਤੇ ਗੁਰੂ ਦੀ ਗੱਲ ਹੈ, ਜੇ ਗੁਰੂ ਦਾ ਪਿਆਰਾ ਵੀ ਮਿਲ ਜੇ ਉਹਦੀ ਗੱਲ ਮੰਨ ਲਈਏ। ਸੰਤ ਕੀ ਗੈਲ ਨਾ ਛੋਡੀਏ, ਮਾਰਗ ਲਾਗਾ ਜਾਓ। ਕਹਿੰਦੇ ਜੇ ਰੱਬ ਦਾ ਪਿਆਰਾ ਮਿਲ ਜੇ, ਓਏ ਤੂੰ ਤੇ ਉਹਦੀ ਪੈੜ ਵਿੱਚ ਵੀ ਪੈੜ ਧਰ ਲਿਆ ਕਰੇ। ਤੇ ਰੱਬ ਦੀ ਗੱਲ ਹੈ, ਪਰਮਾਤਮਾ ਦੀ, ਇਹ ਤੇ ਪਰਮਾਤਮਾ ਦੀ ਗੱਲ ਹੈ। ਜੇ ਰੱਬ ਦਾ ਕਿਉਂ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਕਹਿੰਦੇ ਭੇਦ ਨਹੀਂ ਹੁੰਦਾ, ਮਾਨਸ ਹਰੀ ਦਾ ਰੱਬ ਜਿਹੜਾ ਰੂਪ ਹੁੰਦਾ ਹੈ ਉਹ ਆਪਣੇ ਪਿਆਰਿਆਂ 'ਚ ਵਰਸਦਾ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹੁਣੇ ਗਏ ਨੇ, ਉਹ ਤੇ ਤੁਰਿਆ ਜਾਂਦਾ, ਨਾਲੇ ਬੇਨਤੀ ਕਰਦਾ ਮਹਾਰਾਜ ਕਿਰਪਾ ਕਰੋ। ਜਿਵੇਂ ਆ ਇਹਨਾਂ ਦੇ ਆਪਾਂ ਸ਼ੁਰੂ ਕੀਤਾ ਨਾ, ਸਗਲ ਗੁਣਾ ਕੇ ਦਾਤੇ ਸੁਆਮੀ, ਬਿਨੋ ਸੁਨੋ ਇੱਕ ਦੀਨਾ, ਦੇਹੋ ਦਰਸ ਨਾਨਕ ਬਲਿਹਾਰੀ, ਜੀਅੜਾ ਵਲ ਵਲ ਕੀਨਾ। ਮਹਾਰਾਜ ਕਿਰਪਾ ਕਰੋ।
ਪਿਆਰੇ ਜੀ, ਅੱਖੀਆਂ ਨਿਮਾਣੀਆਂ ਨੂੰ, ਦਾਤਾ ਜੀ ਅੱਖੀਆਂ ਨਿਮਾਣੀਆਂ ਨੂੰ।
ਪਿਆਰੇ ਜੀ ਅੱਖੀਆਂ ਨਿਮਾਣੀਆਂ ਨੂੰ,
ਦਾਤਾ ਜੀ
ਅੱਖੀਆਂ ਨਿਮਾਣੀਆਂ ਨੂੰ।
ਪਿਆਰੇ ਜੀ ਅੱਖੀਆਂ ਨਿਮਾਣੀਆਂ ਨੂੰ, ਦਾਤਾ ਜੀ ਅੱਖੀਆਂ ਨਿਮਾਣੀਆਂ ਨੂੰ।
ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ, ਹੋਣਗੇ ਦੀਦਾਰੇ ਕਦੋਂ ਤੇਰੇ ਅੱਖੀਆਂ ਨਿਮਾਣੀਆਂ ਨੂੰ।
ਕਦੋਂ ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ, ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ।
ਕਦੋਂ ਕਦੋਂ ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ, ਕਦੋਂ ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ।
ਕਿਉਂ ਮਹਾਰਾਜ ਕਦੋਂ ਕਿਰਪਾ ਕਰੇਗਾ, ਮੈਂ ਦਰਸ਼ਨ ਕਰਨ ਨੂੰ ਤਰਸਦਾ। ਮੇਰਾ ਜਿਹੜਾ ਮੈਂ ਪਦਾਰਥ ਹੱਥਾਂ ਵਿੱਚ ਚੱਕਿਆ ਹੋਇਆ ਹੈ, ਤੁਰੇ ਹੀ ਫਿਰਦਾ ਹੈ। ਕਹਿੰਦੇ ਹੁਣੇ ਗਏ ਨੇ। ਤੇ ਜਦੋਂ ਭਾਈ ਲੰਗਾਹਾ ਫੇਰ ਗੋਇੰਦਵਾਲ ਸਾਹਿਬ ਆਇਆ, ਮਹਾਰਾਜ ਬੈਠੇ ਬਹੁਤ ਖੁਸ਼ ਨੇ। ਕਦੋਂ ਖੁਸ਼ ਹੁੰਦੇ ਨੇ ਭਾਈ ਮਹਾਰਾਜ ਸੱਚੇ ਪਾਤਸ਼ਾਹ? ਬਾਪੂ ਸਾਡੀ ਮਾਂ ਕਦੋਂ ਖੁਸ਼ ਹੁੰਦੀ ਏ? ਜਦੋਂ ਉਹਨਾਂ ਦੀ ਗੱਲ ਮੰਨੀ ਦੀ ਏ, ਜਦੋਂ ਉਹਨਾਂ ਦਾ ਕਿਹਾ ਮੰਨੇ ਮੰਨੀਦਾ। ਕਿਉਂ ਮੰਨੀਦਾ? ਕਿਉਂਕਿ ਉਹ ਸਾਡਾ ਭਲਾ ਚਾਹੁੰਦੇ ਨੇ। ਭਲਾ ਕਿਵੇਂ ਹੋਣਾ ਹੈ? ਸਾਡਾ ਭਲਾ ਕੀ ਚਾਹੁੰਦੇ ਨੇ? ਮਾਂ ਬਾਪ ਆਪਣੀਆਂ ਸਾਰੀਆਂ ਖੁਸ਼ੀਆਂ ਵਾਰ ਦਿੰਦੇ ਨੇ, ਆਪਣੇ ਸਾਰੇ ਸੁੱਖ ਸਾਤੋਂ ਵਾਰ ਦਿੰਦੇ ਨੇ। ਬੇਨਤੀ ਕਰਦੇ ਹੁੰਦੇ ਆ, ਅਸਲ ਮੇ ਆ ਬੱਚਿਆਂ ਨੂੰ ਇਹ ਸੰਗਤ ਬਹੁਤ ਜ਼ਰੂਰੀ ਹੈ ਭਾਈ। ਕਿਉਂ? ਇੱਕ ਤੇ ਸਤਿਗੁਰਾਂ ਦਾ ਸਤਿਕਾਰ ਕਰਨਾ ਸਿੱਖ ਜਾਣ, ਇੱਕ ਮਾਤਾ ਪਿਤਾ ਦਾ ਸਤਿਕਾਰ ਕਰਨਾ ਸਿੱਖ ਜਾਣ, ਤਾਂ ਜ਼ਰੂਰੀ ਹੈ ਭਾਈ। ਆਪਾਂ ਬਾਪੂ ਭੋਗ ਤੇ ਤੂੰ ਜਾਇਆ, ਵਿਆਹ 'ਚ ਆਪ ਜਾਣਾ, ਭੋਗਾਂ ਤੇ ਬਾਪੂ ਨੂੰ ਭੇਜਣਾ। ਇਹ ਇਹ ਜ਼ਰੂਰੀ ਭਾਈ। ਅੱਜ ਨੌਜਵਾਨੀ ਟੀਕੇ ਲੱਗੇ ਲਗਾਈ ਰਹਿ ਜਾਂਦੇ ਨੇ ਬਾਹਾਂ 'ਚ। ਅੱਜ ਭਾਈ ਆਹ ਟੀਕੇ ਲੱਗੇ ਲਗਾਈ ਰਹਿ ਜਾਂਦੇ ਨੇ ਨੌਜਵਾਨ। ਅੱਜ ਦੁੱਖ ਦੁੱਖ ਬਹੁਤ ਹੈ। ਕਈ ਪਿੰਡਾਂ ਵਿੱਚੋਂ ਤੇ ਇੰਨੀ ਦੁਖਦਾਈਆਂ ਖਬਰ ਖਬਰ ਆਉਂਦੀਆਂ ਨੇ ਕਿ ਕਿਤੇ ਸਾਡਾ ਪੁੱਤ ਵੀ ਨਾ ਕਿਤੇ। ਐਸਾ ਸਮਾਂ ਆ ਗਿਆ। ਮਹਾਰਾਜ ਕਿਰਪਾ ਕਰੇ ਆਪਣੇ ਘਰ ਪਰਿਵਾਰਾਂ ਵਿੱਚ ਜੋ ਬੱਚੇ ਮਿਹਨਤਾਂ ਕਰਦੇ ਨੇ, ਵਿਦੇਸ਼ ਵਿੱਚ ਜਾ ਕੇ ਕਾਮਯਾਬੀਆਂ ਹਾਸਲ ਕਰਦੇ ਨੇ, ਪਰ ਮਹਾਰਾਜ ਤੇਰਾ ਸ਼ੁਕਰਾਨਾ ਕਰਦੇ ਨੇ ਨਾ, ਇਹ ਬਹੁਤ ਵੱਡੀ ਦਾਤ ਹੈ। ਨਹੀਂ ਟੁੱਟ ਜਾਂਦੇ ਨੇ, ਮਾਂ-ਬਾਪ ਤੋਂ ਟੁੱਟ ਜਾਂਦੇ ਨੇ ਮਹਾਰਾਜ, ਤੇਥੋਂ ਟੁੱਟਣਾ ਤੇ ਬਹੁਤ ਟੁੱਟੇ ਹੀ ਪਿਆ ਮਹਾਰਾਜ ਤੇਰੇ ਤੇ ਨੇੜੇ। ਮਾਂ-ਬਾਪ ਤੋਂ, ਰਿਸ਼ਤਿਆਂ ਤੋਂ ਟੁੱਟ ਜਾਂਦੇ ਨੇ ਬੱਚੇ। ਕਿਰਪਾ ਕਿਰਪਾ ਹੀ ਹੈ ਜਿਹੜੇ ਬੱਚੇ, ਜਿਹੜਾ ਪਰਿਵਾਰ ਗੁਰੂ ਨਾਲ ਜੁੜਿਆ ਹੋਇਆ। ਭਾਈ ਲੰਗਾਹਾ ਜਦੋਂ ਆਇਆ ਮਹਾਰਾਜ ਦੇ ਦਰਸ਼ਨ ਕੀਤੇ ਚਰਨਾਂ 'ਚ, ਮਹਾਰਾਜ ਕਹਿੰਦੇ ਭਾਈ ਲੰਗਾਹਿਆ ਆਏ ਹੀ ਨਹੀਂ ਮਹਾਰਾਜ, ਦੇਰ ਹੋ ਗਈ। ਦੇਖੋ ਇੱਕ ਤੇ ਹੁੰਦਾ ਨਾ ਮੈਂ ਜੀ ਐ, ਕਹਿੰਦਾ ਮਹਾਰਾਜ ਦੇਰ ਹੋ ਗਈ। ਕਹਿੰਦੇ ਦੇਰ ਨਹੀਂ ਹੋਈ, ਜਿੱਥੇ ਤੂੰ ਜਾਂਦਾ ਸੀ ਲੰਗਾਹਿਆ ਤੇਰੇ ਨਾਲ ਹੀ ਸੀ। ਗੱਲ ਸੁਣ, ਹੁਣ ਤੈਨੂੰ ਮੇਰੇ ਕੋਲੇ ਆਉਣ ਦੀ ਲੋੜ ਨਹੀਂ ਭਾਈ ਲੰਗਾਹਿਆ। ਕਿਉਂ? ਤੂੰ ਮੇਰੇ ਮਗਰ ਮਗਰ ਆਇਆ, ਤੇਰੇ ਘਰੇ ਪ੍ਰਸਾਦਾ ਛਕਣ ਆਇਆ ਕਰਾਂਗੇ। ਮਹਾਰਾਜ ਕਹਿੰਦੇ ਭਾਈ ਲੰਗਾਹੇ ਨੂੰ ਕਹਿੰਦੇ ਤੂੰ ਦਹੀਂ ਰੋਜ਼ ਲੈ ਕੇ ਆਉਣਾ, ਘਰ ਤੋਂ ਚੱਲ ਕੇ ਆਉਣਾ, ਅੱਜ ਤੇਰੀ ਪਰਖ ਸੀ, ਅੱਜ ਤੇਰਾ ਪੇਪਰ ਸੀ, ਜੇ ਮੁੜ ਜਾਂਦਾ ਅੱਜ ਫੇਲ ਹੋ ਜਾਂਦਾ। ਹੁਣ ਯਾਦ ਰੱਖੀ, ਅਸੀਂ ਤੇਰੇ ਘਰ ਵਿੱਚ ਪ੍ਰਸਾਦਾ ਛਕਣ ਆਇਆ ਕਰਾਂਗੇ। ਆਹ ਕਿੱਡੀ ਕਿਰਪਾ ਉਹ ਜਿਸ ਘਰ ਵਿੱਚ ਗੁਰੂ ਆਪ ਆ ਜੇ। ਮੇਰੇ ਘਰ ਸਤਿਗੁਰ ਆਏ ਨੇ ਰੌਣਕਾਂ ਲੈ ਕੇ, ਰੌਣਕਾਂ ਲੈ ਕੇ ਆਪਾਂ ਸ਼ੁਰੂ ਕੀਤਾ ਨਾ ਵੀ ਮਹਾਰਾਜ ਜਦੋਂ ਆਉਂਦੇ ਨੇ ਤੇ ਦਾਤਾਂ ਲੈ ਕੇ ਆਉਂਦੇ ਨੇ। ਇਹਨਾਂ ਦੀ ਪ੍ਰੀਤ ਕਰਕੇ, ਇਹਨਾਂ ਦੇ ਪ੍ਰੇਮ ਕਰਕੇ ਕਿੰਨੇ ਜੁੜੇ ਆਪਾਂ, ਕਿੰਨਿਆਂ ਲਈ ਪ੍ਰਸਾਦਾ ਪਾਣੀ, ਚਾਹ ਪਾਣੀ, ਮਿੱਠੇ ਪਦਾਰਥ ਬਣਾਏ ਨੇ। ਕਿਉਂ? ਕਿਉਂਕਿ ਗੁਰੂ ਆਏ ਨੇ ਤੇ ਗੁਰੂ ਫਿਰ ਸਭ ਦੇ ਹੀ ਸਾਂਝਾ ਹੈ ਤੇ ਗੁਰੂ ਫਿਰ ਸਭ ਨੂੰ ਹੀ ਦਾਤਾਂ ਦਿੰਦਾ ਹੈ। ਅੱਜ ਕਿਰਪਾ ਹੋ ਰਹੀ ਹੈ ਨਾ ਫਿਰ, ਜਿਵੇਂ ਭਾਈ ਲੰਗਾਹੇ ਨੂੰ ਕਿਹਾ ਸੀ ਤੇਰੇ ਘਰ ਆਵਾਂਗੇ, ਉੱਥੇ ਇਸ਼ਨਾਨ ਵੀ ਕਰਾਂਗੇ, ਉੱਥੇ ਰਵਾਂਗੇ ਵੀ, ਉੱਥੇ ਪ੍ਰਸਾਦਾ ਵੀ ਛਕਾਂਗੇ। ਤੇ ਇਹ ਦਾਤ ਭਾਈ ਲੰਗਾਹੇ ਦੀ ਝੋਲੀ ਵਿੱਚ ਪਈ। ਸਤਿ ਸ੍ਰੀ ਅਕਾਲ। ਕਹਿੰਦੇ ਮਹਾਰਾਜ ਬੜੀ ਕਿਰਪਾ ਕੀਤੀ ਹੈ, ਕਿਰਪਾ ਕਰਿਓ ਦਾਤਾ ਜੀ। ਹੁਣ ਜਦੋਂ ਤੁਸੀਂ ਆਵੋਗੇ ਮੈਂ ਜੀ ਲਾ ਕੇ ਸੇਵਾ ਕਰੂੰਗਾ। ਘਰ ਵਾਲਿਆਂ ਨੂੰ ਕਹਿੰਦਾ ਜੀ ਲਾ ਕੇ ਸੇਵਾ ਕਰਨੀ ਹੈ। ਫਿਰ ਜਿਹੜਾ ਜੀ ਲਾ ਕੇ ਸੇਵਾ ਕਰਦਾ ਉਹਦਾ ਮਨ ਕੀ ਕਹਿੰਦਾ ਹੈ? ਉਹ ਸੇਵਾ ਕਰਨੀ ਗੁਰਾਂ ਦੀ ਚਿੱਤ ਲਾ ਕੇ, ਫਲ ਪਾਉਣਾ ਮੂੰਹੋਂ ਮੰਗਿਆ। ਸੇਵਾ ਕਰਨੀ ਗੁਰਾਂ ਦੀ ਚਿੱਤ ਲਾ ਕੇ, ਫਲ ਪਾਉਣਾ ਮੂੰਹੋਂ ਮੰਗਿਆ।
ਕਰਨੀ ਗੁਰਾਂ ਦੀ ਚਿੱਤ ਲਾ ਕੇ, ਫਲ ਪਾਉਣਾ ਮੂੰਹੋਂ ਮੰਗਿਆ। ਸੇਵਾ ਕਰਨੀ ਗੁਰਾਂ ਦੀ ਚਿੱਤ ਲਾ ਕੇ, ਫਲ ਪਾਉਣਾ।
ਸੇਵਾ ਕਰਨੀ ਗੁਰਾਂ ਦੀ ਚਿਤ ਲਾ ਕੇ, ਫਲ ਪਾਉਣਾ ਮੂੰਹੋਂ ਮੰਗਿਆ। ਸੇਵਾ ਕਰਨੀ ਗੁਰਾਂ ਦੀ ਚਿਤ ਲਾ ਕੇ, ਫਲ ਪਾਉਣਾ ਮੂੰਹੋਂ ਮੰਗਿਆ।
ਪਿਆਰੇ ਜੀ ਮੈਂ ਫਲ ਪਾਉਣਾ ਮੂੰਹੋਂ ਮੰਗਿਆ, ਪਿਆਰੇ ਜੀ ਉਹ ਫਲ ਪਾਉਣਾ ਮੂੰਹੋਂ ਮੰਗਿਆ।
ਪਿਆਰੇ ਜੀ ਫਲ ਪਾਉਣਾ ਮੂੰਹੋਂ ਮੰਗਿਆ,
ਪਿਆਰੇ ਜੀ ਫਲ ਪਾਉਣਾ ਮੂੰਹੋਂ ਮੰਗਿਆ।
ਪਿਆਰੇ ਜੀ ਫਲ ਪਾਉਣਾ ਮੂੰਹੋਂ ਮੰਗਿਆ, ਪਿਆਰੇ ਜੀ ਫਲ ਪਾਉਣਾ ਮੂੰਹੋਂ ਮੰਗਿਆ।
ਸੇਵਾ ਕਰਨੀ ਗੁਰਾਂ ਦੀ ਚਿਤ ਲਾ ਕੇ,
ਫਲ ਪਾਉਣਾ ਮੂੰਹੋਂ ਮੰਗਿਆ।
ਅੱਜ ਮੈਂ ਸੇਵਾ ਕਰਨੀ ਗੁਰਾਂ ਦੀ ਚਿਤ ਲਾ ਕੇ,
ਫਲ ਪਾਉਣਾ ਮੂੰਹੋਂ ਮੰਗਿਆ। ਸੇਵਾ ਕਰਨੀ ਗੁਰਾਂ ਦੀ ਚਿਤ ਲਾ ਕੇ,
ਪਾਉਣਾ ਮੂੰਹੋਂ ਮੰਗਿਆ।
ਜੀ ਸੇਵਾ ਕਰਨੀ ਗੁਰਾਂ ਦੀ ਚਿਤ ਲਾ ਕੇ, ਫਲ ਪਾਉਣਾ ਮੂੰਹੋਂ ਮੰਗਿਆ।
ਸਤਿਗੁਰ ਕੀ ਸੇਵਾ ਸਫਲ ਹੈ ਜੇ।